ਜਲੰਧਰ 'ਚ ਐਚਪੀ ਗੈਸ ਟੈਂਕਰ ਪਲਟਿਆ, ਨੇੜੇ ਇਲਾਕਿਆਂ ਵਿੱਚ ਦਹਿਸ਼ਤ ਦਾ ਮਾਹੌਲ, ਸਕੂਲ ਅਤੇ ਬਿਜਲੀ ਸਪਲਾਈ ਬੰਦ। ਰਣਜੀਤ ਸਿੰਘ ਗਿੱਲ ਨੇ ਸੁਖਬੀਰ ਸਿੰਘ ਬਾਦਲ ਨੂੰ ਭੇਜਿਆ ਆਪਣਾ ਅਸਤੀਫਾ, ਛੱਡੀ ਪਾਰਟੀ। ਸ਼੍ਰੀ ਦਰਬਾਰ ਸਾਹਿਬ ਧਮਕੀ ਮਾਮਲੇ 'ਚ ਦੋ ਮੁਲਜ਼ਮ ਗ੍ਰਿਫਤਾਰ, ਤਾਮਿਲਨਾਡੂ 'ਚ ਕੀਤੀ ਗਈ ਕਾਰਵਾਈ। ਅੰਮ੍ਰਿਤਸਰ 'ਚ ਭਗੌੜੇ ਤਸਕਰ ਦੇ ਘਰ ਚੱਲਿਆ ਪੀਲਾ ਪੰਜਾ। ਲੁਧਿਆਣਾ 'ਚ 12 ਘੰਟੇ ਦੌਰਾਨ ਮਿਲੀ 7 ਸਾਲਾਂ ਲਾਪਤਾ ਬੱਚੀ, ਘਰ ਦੇ ਪਿੱਛੇ ਖਾਲੀ ਪਲਾਟ 'ਚੋਂ ਕੀਤਾ ਬਰਾਮਦ। ਯੁੱਧ ਨਸ਼ਿਆਂ ਵਿਰੁੱਧ ਤਹਿਤ 138ਵੇਂ ਦਿਨ 113 ਨਸ਼ਾ ਸਮਗਲਰ ਕਾਬੂ। ਕਹਿਰ ਬਣ ਲੋਕਾਂ ਤੇ ਡਿੱਗੀ ਅਸਮਾਨੀ ਬਿਜਲੀ, 24 ਘੰਟਿਆਂ 'ਚ 19 ਲੋਕਾਂ ਦੀ ਮੌਤ। ਝਾਰਖੰਡ 'ਚ ਅਚਾਨਕ ਡਿੱਗੀ ਸਰਕਾਰੀ ਸਕੂਲ ਦੀ ਛੱਤ, ਇੱਕ ਵਿਅਕਤੀ ਦੀ ਦਰਦਨਾਕ ਮੌਤ। ਅਮਰੀਕਾ 'ਚ ਭਾਰਤੀ ਡਾਕਟਰ ਸੰਜੇ ਮਹਿਤਾ ਸੰਘੀ ਡਰੱਗ ਅਪਰਾਧ ਦਾ ਦੋਸ਼ੀ ਕਰਾਰ। You visa ਧੋਖਾਧੜੀ ਦਾ ਪਰਦਾਫਾਸ਼, ਭਾਰਤੀ ਮੂਲ ਦਾ ਕਾਰੋਬਾਰੀ ਗ੍ਰਿਫਤਾਰ।